ਸਿੱਖਾਂ ਦੀ ਸਥਿਤੀ ਅੱਜ ਜਿਹੜੀ ਹੈ, ਇਹ ਪਹਿਲੇ ਵੀ ਸੀ ਕਦੇ।
ਜੀ, ਜੀ।
ਮੈਂ ਤੁਹਾਨੂੰ ਕੱਲ੍ਹ ਕੋਟ ਕਰਾਂਗਾ, ਜਦੋਂ ਵੱਡਾ ਘੱਲੂਘਾਰਾ ਵਾਪਰਿਆ ਹੈ, ਉਹਦੇ ਨੇੜੇ ਤੇੜੇ ਗੱਲ ਹੈ ਕਿ ਸਿੱਖ ਇਕੱਠੇ ਹੁੰਦੇ ਨੇ।
ਹਾਂ, ਹਾਂ।
ਕੋਈ ਸਿਆਣਾ ਸਿੱਖ, ਜਿਹੜੇ ਇਹਨਾਂ ਵਰਗੇ ਹੁਣ ਸਿਆਣੇ ਨੇ, ਆਹ ਜਿਹੜੇ ਧੜਿਆਂ, ਆਹ ਦੋਨੋਂ ਧੜੇ ਨੇ, ਬਾਗੀ ਦਾਗੀ ਕਹਿੰਦੇ ਨੇ, ਅਸੀਂ ਤਾਂ ਕਹਿੰਦੇ ਹਾਂ ਦੋਨੋਂ ਹੀ ਦਾਗੀ ਨੇ। ਬਾਗੀ ਤਾਂ ਬੜਾ ਵੱਡਾ ਸ਼ਬਦ ਹੈ, ਰਿਸਪੈਕਟੇਬਲ ਹੈ, ਜੁਰਤ ਵਾਲਾ ਹੁੰਦਾ ਹੈ। ਤੇ ਇਹਨਾਂ 'ਚ ਤੇ ਕਿਸੇ 'ਚ ਮੈਨੂੰ ਜੁਰਤ ਨਹੀਂ ਲੱਗਦੀ, ਦਿੱਲੀ ਅੱਗੇ ਇਹਨਾਂ ਦਾ ਮੂਤ ਨਿਕਲ ਜਾਂਦਾ ਹੈ। ਸੋ ਇਹ ਕੀ ਕਰਦੇ ਨੇ, ਮਤਲਬ ਉਦੋਂ ਇੱਕ ਸਿੱਖ ਖੜ੍ਹਾ ਹੁੰਦਾ ਹੈ।
ਜੀ, ਜੀ।
ਉਹ ਕਹਿੰਦਾ ਜੀ ਸਾਨੂੰ ਚਾਹੀਦਾ ਅਸੀਂ ਦਿੱਲੀ ਨਾਲ ਖੜ੍ਹੇ ਹੋ ਜਾਈਏ ਤੇ ਆਪਾਂ ਲਾਹੌਰ ਨਾਲ ਨਜਿੱਠ ਲੈਂਦੇ ਹਾਂ। ਇੱਕ ਕਹਿੰਦਾ ਜੀ ਆਪਾਂ ਲਾਹੌਰ ਨਾਲ ਖੜ੍ਹੇ ਹੋ ਜਾਈਏ ਤੇ ਆਪਾਂ ਦਿੱਲੀ ਨੂੰ ਨਜਿੱਠ ਲੈਂਦੇ ਹਾਂ, ਫਿਰ ਦੂਜਾ ਦੇਖ ਲਵਾਂਗੇ।
ਹਾਂਜੀ।
ਉੱਥੇ ਇੱਕ ਸਧਾਰਨ ਸਿੱਖ ਖੜ੍ਹਾ ਹੋ ਕੇ ਕਹਿੰਦਾ ਵੀ ਤੁਸੀਂ ਬਹੁਤ ਸਿਆਣੇ ਹੋ, ਤੁਹਾਡੇ ਨਾਲ ਲਾਹੌਰ ਦੇ ਹਾਕਮਾਂ ਨੂੰ ਵੀ ਸਮਝ ਵੱਧ ਹੈ ਤੇ ਦਿੱਲੀ ਦਿਆਂ ਨੂੰ ਵੀ ਵੱਧ ਹੈ। ਸਾਨੂੰ ਅੱਜ ਦਿੱਲੀ ਨਾਲ ਵੀ ਲੜਨਾ ਪੈਣਾ ਤੇ ਲਾਹੌਰ ਨਾਲ ਵੀ ਲੜਨਾ ਪੈਣਾ। ਸੋ ਅੱਜ ਸਿੱਖਾਂ ਦੀ ਸਥਿਤੀ ਇਹ ਹੈ ਕਿ ਸਿੱਖਾਂ ਨੂੰ ਸਾਰੇ ਪਾਸੇ ਖੰਡਾ ਖੜਕਾਉਣ ਦੀ ਲੋੜ ਹੈ, ਕਿਉਂਕਿ ਸਾਰੇ ਪਾਸੇ ਤੁਹਾਡੇ ਕੋਈ ਵੀ ਦੋਸਤ ਨਹੀਂ ਬੈਠਿਆ ਹੋਇਆ। ਹਰ ਬੰਦਾ ਸਿੱਖ ਨੂੰ ਖਾਣ ਨੂੰ ਫਿਰ ਰਿਹਾ ਹੈ।
ਜੀ।
ਜੇ ਲਾਹੌਰ ਵਾਲੇ ਪਾਸੇ ਦੀ ਗੱਲ ਕਰੀਏ ਤੇ 47 'ਚ ਅਸੀਂ 10 ਲੱਖ ਬੰਦਾ ਆਪਦਾ ਉੱਥੇ ਛੱਡ ਕੇ ਆਏ ਸੀ ਸਿੱਖ, ਜਿਹੜਾ 5-6 ਹਜ਼ਾਰ ਰਹਿ ਗਿਆ ਹੈ। ਤੇ ਦਿੱਲੀ ਨੇ ਤੇ ਸਿੱਖਾਂ ਨਾਲ ਜੋ ਕੀਤਾ ਹੈ, ਜਿਹੜੇ ਬੰਦੇ ਕਾਤਲ ਨੇ, ਤੁਸੀਂ ਵੇਖੋ ਨਾ, ਜਿਨ੍ਹਾਂ ਨੇ ਇੱਥੇ 20,000 ਵੱਧ ਸਿੱਖ ਦੀ ਨਾਜ਼ੀਆਂ ਵਾਂਗੂ ਜਿਉਂਦੇ ਫੂਕਿਆ, ਲਾਈਵ ਬਰਨਿੰਗ ਕੀਤੀ ਹੈ।
ਜੀ, ਜੀ।
ਇਹ ਉਹ ਕਾਤਲਾਂ ਨੂੰ ਸ਼ਹੀਦ ਕਹਿੰਦੇ ਨੇ, ਮਰਨ ਵਾਲਿਆਂ ਨੂੰ।
ਜੀ।
ਜਿਹੜੇ ਬੁੱਚੜ ਅਫਸਰਾਂ ਨੇ ਇੱਥੇ ਸਿੱਖਾਂ ਦਾ, ਗੋਬਿੰਦ ਰਾਮ ਵਰਗਿਆਂ ਨੇ ਕਹਿੰਦੇ ਸੀ ਵੀ ਜਿਵੇਂ ਗੁਰੂ ਗੋਬਿੰਦ ਸਿੰਘ ਨੇ ਖਾਲਸਾ ਥਾਪਿਆ ਤੇ ਮੈਂ ਖਤਮ ਕਰਨਾ ਹੈ, ਇਹ ਉਹਨੂੰ ਵੀ ਸ਼ਹੀਦ ਕਹਿੰਦੇ ਨੇ। ਆਹ ਜਿਹੜੇ ਤੁਸੀਂ ਹੁਣ ਦੋਨੋਂ, ਮੈਂ ਦੋਨੋਂ ਨਾ ਦਾਗੀ ਕਹਾਂਗਾ, ਮੈਂ ਬਾਗੀ ਨਹੀਂ ਇਹਨਾਂ ਲਈ ਵਰਡ ਯੂਜ਼ ਕਰਦਾ। ਇਹ ਦਾਗੀ ਗੋਬਿੰਦ ਰਾਮ ਨੂੰ ਸਲੂਟ ਕਰਦੇ ਰਹੇ ਨੇ ਦੋਨੋਂ ਧਿਰਾਂ। ਸੋ ਇਹਨਾਂ ਕੋਲ ਉਹ ਰਾਈਟ ਨਹੀਂ ਹੈਗਾ। ਪਰ ਹੁਣ ਸਾਡੇ ਲਈ ਬੜੀ ਇੱਕ ਸੀਰੀਅਸ ਸਮੱਸਿਆ।